ਐਗਜ਼ੈਕਟਿਵ ਮੈਂਬਰ ਲਈ ਕੰਟੈਸਟ ਕੀਤਾ ਸੀ। ਸਾਰੇ ਭਰਾਵਾਂ ਦਾ ਬਹੁਤ ਜ਼ਿਆਦਾ ਸਾਥ ਮਿਲਿਆ, ਸਾਰੇ ਸੀਨੀਅਰਾਂ ਦਾ, ਸਾਰੇ ਯੰਗਰ ਬ੍ਰਦਰਾਂ ਦਾ, ਸਭ ਦਾ ਬਹੁਤ ਪਿਆਰ ਮਿਲਿਆ, ਜਿਨ੍ਹਾਂ ਨਾਲ ਵਧੀਆ ਆਪਣੀ ਸੀਟ ਨਿਕਲ ਗਈ ਹੋਈ ਆ। ਹੁਣ ਜੋ ਵੀ ਕੋਈ ਬਾਰ ਦਾ ਕੋਈ ਵੀ ਕੰਮ ਹੋਊਗਾ, ਕਿਸੇ ਵਕੀਲ ਭਰਾ ਦਾ ਕੰਮ ਹੋਊਗਾ, ਸਾਰੀ ਟੀਮ ਨੂੰ ਨਾਲ ਲੈ ਕੇ ਜਲਦੀ ਤੋਂ ਜਲਦੀ ਹੱਲ ਕਰਾਂਗੇ। ਹਰੇਕ ਵਕੀਲ ਭਰਾ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜਿੱਦਾਂ ਸਾਡੇ ਸੀਨੀਅਰ ਕਹਿਣਗੇ, ਸਾਰਿਆਂ ਦੇ ਨਾਲ ਰਲ ਕੇ ਸਾਰੀ ਟੀਮ ਨੂੰ ਨਾਲ ਲੈ ਕੇ ਕੰਮ ਕਰਾਂਗੇ।
ਸਰ, ਅੱਗੇ ਵੀ ਖੜੇ ਹੋ?
ਨਹੀਂ ਸਰ, ਫਸਟ ਟਾਈਮ ਸੀ, ਫਸਟ ਜਨਰੇਸ਼ਨ ਆ ਸਰ।
ਕਿੰਨੀ ਵੋਟਾਂ ਨਾਲ ਲੀਡ ਕੀਤਾ?
ਸਰ, ਬਾਰਾਂ ਸੌ ਛਿਆਲੀ ਵੋਟਾਂ ਤੋਂ ਲੀਡ ਕੀਤਾ ਵਾ।
ਤੁਹਾਡੇ ਵੱਲੋਂ ਕਿਹੜੇ ਕਿਹੜੇ ਕੰਮ ਜਿਹੜੇ ਕੀਤੇ ਜਾਣਗੇ?
ਸਰ, ਸਾਡੇ ਵੱਲੋਂ ਇਹੀ ਕੰਮ ਨੇ, ਜਿੰਨੇ ਵੀ ਕੋਈ ਬਾਰ ਦੇ ਵਿੱਚ ਕੋਈ ਵੀ ਕੰਮ ਹੋਊਗਾ, ਕੋਈ ਸਫਾਈ ਨੂੰ ਲੈ ਕੇ, ਕੋਈ ਪਾਰਕਿੰਗ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦੇ ਕੋਈ ਵਕੀਲ ਭਰਾ ਦੇ ਨਾਲ ਕੋਈ ਵੀ ਦਿੱਕਤ ਪਰੇਸ਼ਾਨੀ ਹੋਊਗੀ, ਪਹਿਲ ਦੇ ਆਧਾਰ ਤੇ ਸਾਰੇ ਭਰਾਵਾਂ ਦੇ ਨਾਲ, ਸਾਰੀ ਟੀਮ ਨੂੰ ਨਾਲ ਲੈ ਕੇ ਕੰਮ ਕਰਾਂਗੇ ਉਹਨਾਂ ਦੇ।
ਵੋਟਰਾਂ ਦਾ ਕਿਸ ਤਰ੍ਹਾਂ ਧੰਨਵਾਦ ਕਰੋਗੇ ਜਿਹਨਾਂ ਨੇ ਤੁਹਾਡੇ ਵੱਡੀ ਲੀਡ ਨਾਲ?
ਮੈਂ ਕਹਿੰਦਾ ਵੋਟਰਾਂ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਸਾਰੇ ਭਰਾਵਾਂ ਦਾ, ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਇੰਨਾ ਜ਼ਿਆਦਾ ਮਾਣ ਬਖਸ਼ਿਆ, ਜਿਨ੍ਹਾਂ ਨੇ ਪਾਰੀਆਂ ਹੀ ਪਾ ਰਹੇ ਆ ਜੀ, ਲੱਗੇ ਹੋਏ ਆ ਜੀ, ਸਾਰੇ ਭਰਾਵਾਂ ਦਾ ਮਾਣ ਤਾਣਾ ਜੀ।
ਡੀਬੀਏ 'ਚ ਨਵੇਂ ਐਗਜ਼ੈਕਟਿਵ ਮੈਂਬਰ ਚੁਣੇ ਗਏ ਨੇ, ਜਿਸ ਵਿੱਚ ਸਾਡੀ ਟੀਮ ਦਾ ਪਿਊਸ਼ ਚਾਵਲਾ ਜਿੱਤਿਆ ਹੈ ਤੇ ਮੈਂ ਸਾਰੀ ਹੀ ਟੀਮ ਦਾ, ਡੀਬੀਏ ਲੁਧਿਆਣੇ ਦਾ ਧੰਨਵਾਦ ਕਰਨਾ ਹਾਂ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਇੱਥੇ ਤੱਕ ਪਹੁੰਚਾਇਆ।
ਸਰ, ਕੀ ਲੱਗਦਾ ਤੁਹਾਨੂੰ, ਤੁਹਾਡੇ ਹੁਣ ਜਿਹੜੇ ਕੰਮ ਆ ਜਿਹੜੇ ਤੁਹਾਡੀ ਵੱਡੀ ਸਾਥੀ ਲੀਡਰ ਨੇ ਜਿੱਤੇ ਨੇ, ਕੀਤੇ ਜਾਣਗੇ?
ਮੈਂ ਕਹਿੰਦਾ ਜੀ, ਇਹ ਸਾਡੀ ਪੂਰੀ ਲੀਡ ਨਾਲ ਜਿੱਤਿਆ ਹੈ। ਇਹ ਅੱਗੇ ਜਾ ਕੇ ਪੂਰੇ ਜਿੱਦਾਂ ਜੋ ਜੋ ਗੱਲਾਂ ਕੀਤੀਆਂ, ਪੂਰਾ ਖਰਾ ਉਤਰੇਗਾ।
ਸਰ, ਕੀ ਉਮੀਦ ਕਰਦੇ ਹੋ ਉਹਨਾਂ ਤੋਂ?
ਸਾਨੂੰ ਪੂਰੀ ਇਹਨਾਂ ਤੋਂ ਨਹੀਂ, ਇਹਨਾਂ ਦੇ ਸੀ- ਜਿਹੜੇ ਪ੍ਰਧਾਨ ਬਣੇ ਨੇ, ਵਾਈਸ ਪ੍ਰਧਾਨ ਬਣੇ ਨੇ, ਸਾਰਿਆਂ ਦਾ ਇੱਕ ਦੂਜੇ ਨਾਲ ਇੰਨਾ ਕੁ ਪਿਆਰ ਹੈ, ਸਾਨੂੰ ਪਤਾ ਇਸ ਵਾਰ ਪੂਰੇ ਕੰਮ ਹੋਣਗੇ।
ਮੈਂ ਪਿਊਸ਼ ਚਾਵਲਾ ਐਗਜ਼ੈਕਟਿਵ ਮੈਂਬਰ ਦੀ ਕੰਟੈਸਟ ਕਰ ਰਿਹਾ ਸੀ। ਇਹ ਸਾਰੀ ਬਾਰ ਨੇ ਮੈਨੂੰ ਵੋਟਾਂ ਪਾ ਕੇ, ਮੇਰੇ ਭਰਾਵਾਂ ਨੇ, ਮੇਰੇ ਸੀਨੀਅਰਸ ਨੇ ਮੇਰਾ ਸਾਥ ਦੇ ਕੇ ਮੈਨੂੰ ਬਹੁਤ ਵਧੀਆ ਵੋਟਾਂ ਨਾਲ ਜਿਤਾਇਆ ਤੇ ਮੈਂ ਬਾਰ ਨੂੰ ਵਿਸ਼ਵਾਸ ਦਿਵਾਨਾ ਕਿ ਮੈਂ ਇਹਨਾਂ ਲਈ ਹਰ ਪ੍ਰੋਬਲਮ ਦੇ ਵਿੱਚ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗਾ ਤੇ ਇਹਨਾਂ ਦੀ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੀ ਪੂਰੀ ਵੱਧ ਚੜ੍ਹ ਕੇ ਕੋਸ਼ਿਸ਼ ਕਰਾਂਗਾ। ਜਿੰਨਾ ਮੇਰੇ ਵੱਲੋਂ ਹੋ ਪਾਏਗਾ, ਮੈਂ ਉਸ ਤੋਂ ਵੱਧ ਚੜ੍ਹ ਕੇ ਪੂਰੇ ਬਾਰ ਦਾ ਕਰਾਂਗਾ।
ਸਰ, ਕਿਹੜੇ ਕਿਹੜੇ ਕੰਮ ਹੈ ਜਿਹੜੇ ਇੱਥੇ ਕਰਵਾਏ ਜਾਣਗੇ ਤੁਹਾਡੇ ਵੱਲੋਂ?
ਸਰ, ਇੱਥੇ ਇੱਕ ਤਾਂ ਪਹਿਲਾਂ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਹਾਈਜੀਨ ਦੀ। ਇਹਦੇ 'ਚ ਜਿਵੇਂ ਬਾਥਰੂਮ ਵਗੈਰਾ ਬਿਲਕੁਲ ਸਾਫ਼ ਨਹੀਂ ਹੈਗੇ, ਜੋ ਵੀ ਆ ਉੱਥੇ ਆਪਣੇ ਸਾਰੇ ਭਰਾ ਭਰਾ ਜਾਂਦੇ ਆ। ਇਹ ਸਭ ਤੋਂ ਮੇਨ ਚੀਜ਼ ਹੈ ਜਿਹੜੀ ਪਾਰਕਿੰਗ। ਉਸ ਤੋਂ ਬਾਅਦ ਪਾਰਕਿੰਗ ਦੇ ਵਿੱਚ ਇੰਨਾ ਕਰਾਊਡ ਹੋ ਜਾਂਦਾ ਹੈ, ਜਦੋਂ ਸਾਰੇ ਆ ਜਾਂਦੇ ਆ, ਈਵਨ ਕਿ ਘੰਟਾ ਘੰਟਾ ਕਈਆਂ ਨੂੰ ਖੜ੍ਹਨਾ ਪੈਂਦਾ। ਅਗਰ ਕਿਸੇ ਵਕੀਲ ਭਰਾ ਨੂੰ ਐਮਰਜੈਂਸੀ ਗੱਡੀ ਕੱਢਣੀ ਪੈ ਜਾਵੇ, ਦੋ ਦੋ ਘੰਟੇ, ਘੰਟਾ ਵੀ ਲੱਗ ਜਾਂਦਾ। ਉਸ ਪ੍ਰੋਪਰ ਉਹਨੂੰ ਸਾਰਾ ਪ੍ਰਧਾਨ ਜੀ ਨਾਲ ਗੱਲ ਕਰਕੇ, ਸਾਰਾ ਬੈਠ ਕੇ ਮੀਟਿੰਗ 'ਚ ਉਹ ਸਾਰਾ ਮੇਨਟੇਨ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਨ੍ਹਾਂ ਨੇ ਤੁਹਾਡਾ ਸਾਥ ਦਿੱਤਾ, ਕਿਸ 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 ਤਰ੍ਹਾਂ ਧੰਨਵਾਦ ਕਰੋਗੇ ਉਹਨਾਂ ਦਾ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਮੇਰੇ ਭਰਾਵਾਂ ਨੇ, ਮੇਰੇ ਸੀਨੀਅਰਸ ਨੇ, ਮੇਰੇ ਕਲੀਗ ਨੇ, ਮੇਰੀ ਬਾਰ ਨੇ, ਪੂਰੀ ਡੀਬੀਏ ਬਾਰ ਨੇ ਮੇਰਾ ਸਾਥ ਦੇ ਕੇ ਮੈਨੂੰ ਬਹੁਤ ਵਧੀਆ ਮਾਰਜਨ ਨਾਲ ਜਿਤਾਇਆ। ਮੈਂ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ।
ਸਰ, ਕੀ ਨਾਮ ਹੈ ਜੀ?
ਕੀ ਨਾਮ ਤੁਹਾਡਾ?
ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਨਾਮ ਸਮਰ ਸ਼ਰਮਾ ਹੈ।
ਅੱਛਾ, ਕਿਹੜੇ ਅਹੁਦੇ ਤੇ ਖੜੇ ਸੀ? ਕਿਹੜੇ ਅਹੁਦੇ ਤੇ ਖੜੇ ਸੀ? ਕਿੰਨੇ ਵੋਟਾਂ ਜਿੱਤੇ ਹੋ?
ਹਾਂਜੀ।
ਕਿਹੜਾ ਅਹੁਦਾ ਸੀਗਾ, ਕਿਹੜੇ ਅਹੁਦੇ
ਸਰ, ਮੈਂ ਮੈਂਬਰ ਦੇ ਲਈ ਖੜਾ ਸੀਗਾ, ਡਿਸਟਰਿਕਟ ਬਾਰ ਐਸੋਸੀਏਸ਼ਨ।
ਕਿਹੜੀ ਪੋਸਟ ਹਾਂਜੀ?
ਮੈਂ ਫੋਰਥ ਪੋਜੀਸ਼ਨ ਤੇ ਜਿੱਤਿਆ।
ਕਿੰਨੀ ਵੋਟਾਂ ਨਾਲ ਲੀਡ ਕੀਤਾ ਤੁਸੀਂ?
ਬਾਰਾਂ ਸੌ ਪੰਤਾਲੀ। ਬਾਰਾਂ ਸੌ ਪੰਤਾਲੀ।
ਤੁਹਾਡੇ ਵੱਲੋਂ ਕਿਹੜੇ ਜਿਹੜੇ ਕੰਮ ਹੁਣ ਕੀਤੇ ਜਾਣਗੇ?
ਸਰ, ਮੇਰੇ ਵੱਲੋਂ ਸਾਰਾ ਇਹੀ ਹੈ ਕਿ ਜੋ ਕੁਛ ਵੀ ਹੋਊਗਾ ਉਹ ਮੈਂ ਬਾਹਰ ਠੀਕ ਹੈ, ਬਟ ਇੱਥੇ ਜੋ ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਤੁਹਾਡੇ ਕੁਐਸਚਨ ਦਾ ਆਨਸਰ ਨਹੀਂ ਦੇ ਰਿਹਾ। ਮੈਨੂੰ ਇੱਥੇ ਬੋਲਿਆ ਸੀਗਾ ਕਿ ਤੁਸੀਂ ਵਿਕਟਰੀ ਸਾਈਨ ਕਰ ਲਓ ਆਪ ਤੱਕ, ਤੂੰ ਜਿੱਤ ਗਿਆ। ਸਰ, ਮੇਰੇ ਮੇਰੇ ਯਾਰ ਦੋਸਤ ਖੜੇ ਨੇ, ਇਹਨਾਂ ਕੋਲ ਵਿਕਟਰੀ ਸਾਈਨ ਤੇ ਹੈ।
ਜੀ, ਕਿੱਦਾਂ ਧੰਨਵਾਦ ਕਰਦੇ ਆਪਣੇ ਵੋਟਰਾਂ ਦਾ ਜਿਹੜੀ ਤੁਹਾਡੀ ਵੱਡੀ ਲੀਡ ਜਿਤਾਇਆ?
ਮੈਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਮੈਂ ਕਿਸੇ ਦੇ ਵੀ ਉਹ ਨਹੀਂ ਜਾਊਂਗਾ, ਮੈਂ ਸਾਰਿਆਂ ਦੇ ਨਾਲ ਚੱਲੂੰਗਾ। ਜਿੱਥੇ ਮੈਨੂੰ ਲੋੜ ਪਊਗੀ, ਉੱਥੇ ਇਹ ਸਾਰੇ ਖੜੇ ਨੇ ਤੇ ਇਸ ਕਰਕੇ ਜਿੱਥੇ ਇਹਨਾਂ ਨੂੰ ਲੋੜ ਪਊਗੀ, ਉੱਥੇ ਮੈਂ ਜ਼ਰੂਰ ਖੜੂੰਗਾ।
ਤੁਹਾਡੇ ਵੱਲੋਂ ਸਾਰੇ ਕੰਮ ਕੀਤੇ ਜਾਣਗੇ ਪਹਿਲ ਦੇ ਆਧਾਰ
ਸਰ, ਮੇਰੀ ਜੋ ਡਿਊਟੀ ਹੋਊਗੀ, ਜੋ ਕੁਝ ਮੈਂ ਕਰ ਸਕਦਾ, ਜੋ ਮੇਰੀ ਪਾਵਰ ਹੈ, ਮੈਂ ਸਾਰੀ ਬਾਰ ਦੇ ਲਈ
ਤੇ।